ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀ ਆ ਇੱਕ ਬਹੁਤ ਹੀ ਖੂਬਸੂਰਤ ਚੰਗੇ ਵੱਡੇ ਕੱਦ ਵਾਲੀ ਤਾਜ਼ੀ ਸੂਈ ਬਿਲਕੁਲ ਝੋਟੀ। ਆ ਵੇਖੋ, ਝੋਟੀ ਹੁਣੇ ਜ਼ੋਰ ਸੁੱਟ ਕੇ ਹਟੀ ਆ ਤੇ ਬੱਚਾ ਥੱਲੇ ਝੋਟੀ ਦੇ ਦੁੱਧ ਚੁੰਘ ਰਿਹਾ। ਮੂੰਹੋਂ ਛਿੱਗੀ ਜੇ ਝੋਟੀ ਤੇ ਦੂਜਾ ਸੂਆ ਵੀਰ ਜੀ ਸੂਈ ਜੇ। ਤੇ ਐਡਰੈਸ ਨੋਟ ਕਰ ਲਓ ਵੀਰ ਜੀ, ਨਾਮ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 9592800635। ਤੇ ਜੀ ਤੁਹਾਨੂੰ ਵੀਡੀਓ ਵਿਖਾਉਂਦੇ ਆ। ਵੇਖੋ, ਨਿੱਕੇ ਸਿੰਗ ਦੀ ਬਿਲਕੁਲ, ਫੇਸ ਕੁਆਲਿਟੀ ਚੈੱਕ ਕਰੋ, ਬਿਲਕੁਲ ਨਿੱਕਾ ਸਿੰਗ ਆ, ਚੰਗੇ ਵੱਡੇ ਕੱਦ ਵਜਨ ਦੀ ਏ, ਵੱਡੇ ਦੀ ਆ। ਤੇ ਬੱਚਾ ਝੁਕਾਉਣ ਡਿਆ, ਆਪਾਂ ਤੁਹਾਨੂੰ ਧਾਰਾਂ ਮਾਰ ਕੇ ਵਿਖਾਉਣੇ ਆ। ਥੱਲੇ ਥੋੜ੍ਹਾ ਜਿਹਾ ਬੋਲਾ ਚੋਇਆ ਵਾ ਤੇ ਥੱਲੇ ਤੁਹਾਨੂੰ ਥਣਾਂ ਦਾ। ਹਾਂ ਵੇਖੋ ਵੀਰ ਜੀ, ਵੇਖੋ ਥਣਾਂ ਦਾ ਸਾਈਜ਼ ਤੇ ਗੈਪ, ਥਣ ਝੋਟੀ ਨੂੰ ਬਹੁਤ ਹੀ ਪਿਆਰਾ ਲੱਗਾ। ਆਹ ਕਿੱਡਾ ਸੋਹਣਾ ਥਣ ਲੱਗਾ ਆ। ਪਿੱਛੋਂ ਥੋੜਾ ਕਰਕੇ ਵਿਖਾ ਦਿਓ ਲੇਵਾ ਤੇ ਫਿਰ ਧਾਰਾਂ ਮਾਰ ਕੇ ਝੋਟੀਆਂ ਵਿਖਾਉਣੇ ਆ। ਇੱਧਰ ਨੂੰ ਸਾਹਮਣੇ ਕਰਕੇ ਵਿਖਾਓ, ਇੱਧਰ ਵੇਖੋ, ਪੋਲੀ ਬਿਲਕੁਲ। ਆਓ ਜੀ, ਇੱਧਰ ਸਾਹਮਣੇ ਆ ਬੰਨੇ ਦੀ ਵਿਖਾ ਦਿਓ, ਬਿਲਕੁਲ ਪੋਲੀ ਜਿਹੀ ਵੀਰ ਜੀ। ਕਿੱਡੇ ਕਿੱਡੇ ਥਣ ਲੱਗੇ ਝੋਟੀ ਨੂੰ, ਐ ਕਰੇਲਿਆਂ ਨੂੰ, ਬਿਲਕੁਲ ਸਾਫ਼ ਥਣ ਲੇਵੇ ਦੀ, ਬਹੁਤ ਸਾਫ਼ ਹੈ ਝੋਟੀ। ਤੇ ਝੋਟੀ ਦੁੱਧ ਦਾ ਵੀਰ ਜੀ ਪਿਛਲੇ ਸੂਏ ਦਾ ਰਿਕਾਰਡ ਇਹਦਾ 12-13 ਕਿਲੋ ਦਾ ਜੇ। ਤੇ ਐਰਕਾਂ ਦੁੱਧ ਜੇ ਕੋਈ ਸਾਂਭੂਗਾ ਵੀਰ ਭਰਾ, ਸੇਵਾ ਕਰੂਗਾ ਤਾਂ ਦੁੱਧ 13-14 ਕਿਲੋ ਝੋਟੀ ਪਾਊਗੀ ਬੜੇ ਅਰਮਾਨ ਨਾਲ। ਖੋਲੀ ਮਾੜੀ ਖੋਲ ਕੇ ਤੋਰੀਏ ਝੋਟੀ। ਆ ਜੇਰ ਵੀ ਇੱਕ ਚੈੱਕ ਕਰਾ ਦਿਓ, ਜੇਰ ਐ ਝੋਟੀ ਨੇ ਬਹਿ ਕੇ ਪ੍ਰੋਪਰ ਪਾਤੀ ਸਾਰੀ। ਤੇ ਫੇਸ ਕੁਆਲਿਟੀ ਚੈੱਕ ਕਰੋ ਝੋਟੀ ਦੀ, ਫੇਸ ਕੁਆਲਿਟੀ ਕਰੋ ਚੈੱਕ। ਬਿਲਕੁਲ ਕੱਦ ਹਾਈਟ ਕੱਦ ਬਹੁਤ ਝੋਟੀ ਦਾ, ਵੇਖੋ ਕਿੱਡਾ ਵੱਡਾ ਕੱਦ ਹੈ। ਚੱਲ ਜਿਹੜੀ ਝੋਟੀ ਥੋੜੀ ਆਣ ਕੇ ਸੂੰਦੀ ਹੈ ਝੋਟੀ, ਚਵਾਈਆਂ ਤੇ ਆਣ ਕੇ ਬਣ ਜੂਗੀ। ਉਹ ਬੱਚਾ ਬੁੱਚਾ ਰਜਾਇਆ ਝੋਟੀ ਦਾ, ਫਿਰ ਲਾਗੋਂ ਕਰ ਹੌਲੀ ਹੌਲੀ ਚਲਾ, ਹੌਲੀ ਹੌਲੀ ਲੈ ਚੱਲ, ਕੋਈ ਨੀ, ਬੱਚੇ ਦੇ ਕੋਲ ਲੈ ਚੱਲ। ਪੂਰੀ ਸਾਂਭੀ ਵੀਰ ਜੀ ਪੂਰੀ ਆ ਰੀਝ ਨਾਲ ਝੋਟੀ। ਹਾਂ, ਤੇ ਆ ਦੂਜੇ ਨੰਬਰ ਤੇ ਵੀ ਤੁਹਾਨੂੰ ਇੱਕ ਝੋਟੀ ਵਿਖਾ ਦਈਏ। ਐ ਸੂਣ ਵਾਲੀ ਤਿਆਰ ਆ। ਆ ਵੇਖੋ ਗੱਭਣ, ਇਹ ਵੀ ਝੋਟੀ ਚੰਗੀ ਥੱਲੇ ਤਿਆਰ ਹੋਣ ਡਈ ਆ ਵੇਖੋ। ਤੇ ਬਿਲਕੁਲ ਨਿੱਕੇ ਸਿੰਗ ਦੀ ਆ, ਇਹ ਵੀ ਦੂਜਾ ਸੂਆ ਝੋਟੀ ਸੂਗੀ। ਇਹਨੂੰ ਮਾੜੀ ਜਿਹੀ ਖੋਲੀਏ, ਖੋਲ ਕੇ ਵਿਖਾਈਏ। ਤਿਆਰ ਹੀ ਆ ਬਿਲਕੁਲ, ਇੱਕ ਦੋ ਦਿਨ ਖੜੂਗੀ। ਸਿੰਗ ਵੇਖੋ ਕਿੱਦਾਂ ਦੇ ਕਲਿੱਪ ਸਿੰਗ ਲੱਗੇ ਆ, ਬਿਲਕੁਲ ਨਿੱਕਾ ਸਿੰਗ ਲੱਗਾ ਝੋਟੀ ਦਾ। ਤੇ ਚਲਾ ਕੇ ਬੇਲ ਬੂਲ ਚੰਗੀ ਝੋਟੀ ਇਹਦਾ ਵੀ, ਰਾਜੀ ਰੂਜੀ ਪੂਰੀ ਝੋਟੀ ਆ।
ਥੱਲੇ ਥਣਾਂ ਦਾ ਸਾਈਜ਼, ਝੋਟੀ ਅਜੇ 2-3 ਦਿਨ ਲੈ ਜਾਊਗੀ, ਝੋਟੀ ਪੂਰੀ ਤਿਆਰ ਹੋ ਜੂਗੀ। ਵੇਖੋ ਥੱਲੇ ਲਾਗੋਂ ਕਰਕੇ ਫਿਰ ਝੋਟੀ ਥੱਲਿਓਂ ਵੇਖੋ, ਲੈ ਮੋੜ ਲਿਆ। ਪੂਰੀ ਹਾਈਟ ਵੀ ਝੋਟੀ ਦੀ ਠੀਕ ਹੈ, ਸਾਂਭੀ ਪੂਰੀ ਆ। ਲੰਬਾਈ ਵੇਖੋ ਝੋਟੀ ਦੀ, ਬੇਲ ਕਿੰਨੀ ਹੈ। ਪਾਣੀ ਵਿਖਾ ਲਓ। ਪਾਣੀ ਦਾ ਚੱਡਾ ਝੋਟੀ ਦਾ, ਤੇ ਇਹਦਾ ਵੀ ਝੋਟੀ ਦਾ ਚੰਗਾ ਰਿਕਾਰਡ ਹੈ ਦੁੱਧ ਦਾ, 12-13 ਕਿਲੋ ਵਾਲਾ ਰਿਕਾਰਡ ਆ। ਤੇ ਮੁੱਲ ਵੀ ਝੋਟੀ ਦਾ, ਇਹਦਾ ਮੁੱਲ ਕਰ ਲਈਏ ਭਾਵੇਂ ਇੱਕ 10 ਕਰ ਲਈਏ, ਲੱਖ ਕਰ ਲਈਏ, 95,000 ਦੀ ਝੋਟੀ ਦੇ ਦਾਂਗੇ ਆਪਾਂ। ਤੇ ਬਾਕੀ ਕੋਈ ਮਾਣ ਤਾਣ ਫੋਨ ਤੇ ਕਰ ਲਾਂਗੇ। ਤੇ ਐ ਝੋਟੀ ਦਾ ਵੀਰ ਭਰਾ ਕੋਈ ਫੋਨ ਲਾਵੇ, ਉਹਨੀ ਫੋਨ ਤੇ ਇਹਦਾ ਮੁੱਲ ਕਰ ਲਾਂਗੇ। ਹਾਂਜੀ, ਤੇ ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਫਿਰ ਚੜ੍ਹਦੀ ਕਲਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।